ਅੱਜ ਨਾਲ ਸਭ ਤੋਂ ਪਹਿਲਾਂ ਇੱਕ ਜ਼ਰੂਰੀ ਗੱਲ ਕਰ ਲਈਏ ਸਵਾਲ ਦਾ ਜਵਾਬ ਫਿਰ ਦਾਂਗੇ ਤੇ ਅੱਜ ਦਾ ਸਵਾਲ ਵੀ ਪਾਵਾਂਗੇ ਕਿਉਂਕਿ ਮੈਂ ਦੇਖਿਆ ਫਿਰ ਨਾ ਲਾਸਟ ਤੱਕ ਲੋਕ ਦੇਖਦੇ ਨਹੀਂ ਤੇ ਲਾਸਟ ਤੇ ਜਿਹੜੀ ਕਈ ਵਾਰੀ ਕੋਈ ਗੱਲ ਅੱਧ ਤੋਂ ਬਾਅਦ ਵੀਡੀਓ ਚ ਜਾਂ ਲਾਸਟ ਤੇ ਕੀਤੀ ਹੁੰਦੀ ਹੈ ਨਾ ਉਹ ਰਹਿ ਜਾਂਦੀ ਹੈ ਕੱਲ ਵਾਲੀ ਵੀਡੀਓ ਚ ਮੈਂ ਪਾਇਆ ਸੀ ਵੀ ਜਿਹੜਾ ਸਵਾਲ ਦਾ ਸਹੀ ਜਵਾਬ ਦੇਊਗਾ ਨਾ ਪਹਿਲਾ ਉਹ ਆਪਦਾ ਨਾਮ ਪਤਾ ਪੂਰਾ ਲਿਖੇ ਤੇ ਮੈਂ ਅਗਲੀ ਵੀਡੀਓ ਚ ਕੋਸ਼ਿਸ਼ ਕਰੂੰਗਾ ਦਾ ਨਾਮ ਪਤਾ ਲਿਖਾਂ ਜਾ ਉਸ ਚੀਜ਼ ਨਾਲ ਉਹਦੀ ਕੋਈ ਕਹਾਣੀ ਜੁੜੀ ਹੋਵੇ ਜਵਾਬ ਦੇਣ ਵਾਲੇ ਦੀ ਕਮੈਂਟ ਕਰਨ ਵਾਲੇ ਦੀ ਉਹ ਵੀ ਦੱਸੇ ਕੋਸ਼ਿਸ਼ ਕਰਾਂਗੇ ਆਪਾਂ ਉਹ ਚੀਜ਼ ਬੋਲਣ ਦੀ ਤਾਂ ਕਿ ਆਪਾਂ ਆਪਣੇ ਵਿਰਸੇ ਨਾਲ ਜੁੜ ਸਕੀਏ ਆਪਣੀ ਬੋਲੀ ਨਾਲ ਆਪਣੀ ਭਾਸ਼ਾ ਨਾਲ ਜੁੜ ਸਕੀਏ ਤਰੱਕੀ ਜ਼ਰੂਰੀ ਹੈ ਪਰ ਆਪਣੇ ਵਿਰਸੇ ਨਾਲ ਉਹਦੀ ਬੋਲੀ ਆਪਦੀ ਭਾਸ਼ਾ ਨਾਲੋਂ ਆਪਦੇ ਭਰਾਵੇਂ ਨਾਲੋਂ ਟੁੱਟਣਾ ਇਹ ਗਲਤ ਗੱਲ ਹੈ ਧੋਖਾ ਹੈ ਸਭਿਆਚਾਰ ਨਾਲ ਤੇ ਸਵਾਲ ਨੰਬਰ 58 ਦਾ ਜਵਾਬ ਹੈ ਕਿ ਜਿਹੜੀ ਆ ਨਾਲ ਫੋਟੋ ਦਿਸਣ ਢਈ ਹੈ ਨਾ ਇਹਨੂੰ ਸਰਪੋਸ ਕਹਿੰਦੇ ਆ ਤੇ ਕਮੈਂਟ ਆਇਆ ਕਟਾਰੀਆ ਜੀ ਦਾ ਉਹਨਾਂ ਦੱਸਿਆ ਵੀ ਇਹਨੂੰ ਸਰਪੋਸ ਕਹਿੰਦੇ ਆ ਕਮੈਂਟ ਦੇ ਵਿੱਚ ਉਹ ਸਹੀ ਜਵਾਬ ਹੈ ਸਾਡੇ ਵਾਲੇ ਨੂੰ ਸਰਪੋਸ ਕਹਿੰਦੇ ਆ ਬਹੁਤ ਜਵਾਬ ਆਏ ਨੇ ਸ਼ਿੱਕੂ ਵੀ ਸ਼ਿੱਕੂ ਕਹਿੰਦੇ ਆ ਉਹ ਨਾਲ ਆਪਣਾ ਏਰੀਆ ਨਹੀਂ ਲਿਖਿਆ ਹੋਇਆ ਉਹਨਾਂ ਨੇ ਸ਼ਿੱਕੂ ਵੀ ਕਹਿੰਦੇ ਹੋਣਗੇ ਮੈਂ ਨਹੀਂ ਕਹਿੰਦਾ ਵੀ ਸ਼ਿੱਕੂ ਨਹੀਂ ਕਹਿੰਦੇ ਪਰ ਸਾਡੇ ਵੱਲ ਸ਼ਿੱਕੂ ਕਹਿੰਦੇ ਨੇ ਜਿਹਦੇ ਉੱਤੇ ਢੱਕਣ ਨਹੀਂ ਹੁੰਦਾ ਛੋਟੀ ਟੋਕਰੀ ਵਰਗਾ ਛੋਟਾ ਜਿਹਾ ਉਹਨੂੰ ਛੱਕੂ ਕਹਿੰਦੇ ਹੁੰਦੇ ਸੀ ਉਹ ਚ ਰੋਟੀਆਂ ਰੱਖਦੇ ਸੀ ਇਹ ਸਰਪੋਸ ਏ ਜਿਵੇਂ ਆਪਣਾ ਹੁਣ ਆਗੇ ਨਾ ਹੋਟਕੇਸ ਹੁਣ ਪਿੱਤਲ ਦੇ ਐਲੂਮੀਨੀਅਮ ਦੇ ਪਲਾਸਟਿਕ ਦੇ ਤਰ੍ਹਾਂ ਤਰ੍ਹਾਂ ਦੇ ਆਗੇ ਰੋਟੀਆਂ ਰੱਖਣ ਨੂੰ ਵਿੱਚ ਰੋਟੀਆਂ ਰੱਖ ਕੇ ਜਿਵੇਂ ਦਾ ਪਰਿਵਾਰ ਹੈ ਉਹਨਾਂ ਕ ਸੱਜ ਲੈ ਕੇ ਲੋਕੀ ਵਿੱਚ ਰੋਟੀਆਂ ਰੱਖ ਕੇ ਉੱਤੋਂ ਨੂੰ ਚੰਗੀ ਤਰ੍ਹਾਂ ਢੱਕ ਦਿੰਦੇ ਨੇ ਪਹਿਲਾਂ ਰੋਟੀਆਂ ਗਰਮ ਰੱਖਣ ਦਾ ਜਰੀਆ ਇਹ ਸਰਪੋਸ ਹੁੰਦਾ ਸੀਗਾ ਇਹਦੇ ਉੱਤੇ ਢੱਕਣ ਹੁੰਦਾ ਏ ਕਿਸੇ ਕਿਸੇ ਨੇ ਇਹਦੇ ਥੱਲੇ ਸਟੈਂਡ ਮੜਾ ਜਾਂ ਚਾਰਕ ਵਾਲ ਹੋਰ ਹੁੰਦੇ ਸੀ ਕਿਸੇ ਦੇ ਸਿੱਧਾ ਹੀ ਹੁੰਦਾ ਸੀਗਾ ਕਈ ਇਹਦੇ ਉੱਤੇ ਨਾ ਬੜਾ ਸੋਹਣਾ ਇਹਦਾ ਕਵਰ ਸੀ ਦੇਣਾ ਰੰਗ-ਬਰੰਗੇ ਕੱਪੜੇ ਦਾ ਜਾਂ ਕਰੋਸ਼ੀਆ ਨਾਲ ਬਣ ਕੇ ਤੇ ਅਗਲਾ ਸਵਾਲ ਪੁੱਪਣ ਤੋਂ ਪਹਿਲਾਂ ਨਾ ਸਰਪੋਸ ਨਾਲ ਜੁੜੀ ਇੱਕ ਛੋਟੀ ਜੀ ਤੁਹਾਨੂੰ ਕਹਾਣੀ ਦੱਸ ਦਿਆਂ ਸਾਡੇ ਜਮਾ ਗਵਾਂਢ ਚ ਚੌਧਰੀਆਂ ਦਾ ਘਰ ਉਹਨੂੰ ਅਸੀਂ ਭੂਆ ਕਹਿੰਦੇ ਹੁੰਦੇ ਸੀ ਉਹਦਾ ਨਾਂ ਸੀ ਰੱਜਾ ਬਾਈ ਭੂਆ ਰੱਜੋ ਉਹ ਬਣਾਉਂਦੀ ਹੁੰਦੀ ਸੀ ਇਹ ਸਰਪੋਸ ਅਸੀਂ ਨਿਕਨੇ ਕਿ ਹੋਣਾ ਅਸੀਂ ਉਹਦੇ ਕੋਲ ਬੈ ਜਾਣਾ ਉਹਨੇ ਕੀ ਕਰਨਾ ਕਣਕ ਦਾ ਜਿਹੜਾ ਨਾਲ ਨਹੀਂ ਹੁੰਦਾ ਸਿੱਟੇ ਤੋਂ ਥੱਲੇ ਜਿਹੜੀ ਲੰਮੀ ਡੰਡੀ ਨਿਕਲਦੀ ਏ ਕਣਕ ਚੋਂ ਸਿੱਟੇ ਲਾ ਕੇ ਨਾ ਤੇ ਉਹ ਡੰਡੀਆਂ ਨੂੰ ਉਹਨੇ ਲਿਆਉਣਾ ਉਹਨੂੰ ਭੇਣਾ ਸਾਫ ਕਰਨਾ ਫਿਰ ਰੰਗ ਦੇਣਾ ਫਿਰ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨਾਂ ਦੇ ਨਾ ਇਹ ਬਣਾਉਣੇ ਸਰਪੋਸ ਚੰਗੇਰਾ ਡਲ ਇਹ ਚੀਜ਼ਾਂ ਬਣਾਉਣੀਆਂ ਉਹਨੇ ਅਸੀਂ ਉਹਦੇ ਦੇਖਣਾ ਬੜੇ ਉਹਨੇ ਹੱਥਾਂ ਨਾਲ ਤੇਜ਼ ਤੇਜ਼ ਬਣਾਈ ਜਾਣਾ ਵੱਲ ਦੇਈ ਜਾਣਾ ਇਹਦੇ ਵਿੱਚ ਨਾ ਉਹ ਦੱਬ ਹੁੰਦੇ ਸੀ ਨਾ ਆ ਜਿਵੇਂ ਦੇ ਕਾਨੇ ਨਾਲੋਂ ਬ੍ਰੇਕ ਹੁੰਦੀ ਏ ਦੱਬ ਉਹ ਵਿੱਚ ਦੇ ਦੇ ਕਿ ਉੱਤੇ ਨਾੜ ਦੇ ਬਲੇਟੇ ਮਾਰ ਮਾਰ ਕੇ ਇੰਜ ਬਣਾਈ ਜਾਂਦੇ ਹੁੰਦੇ ਸੀ ਆ ਫੋਟੋ ਜੋ ਦਿਸਦਾ ਵੀ ਹੁਣ ਨੇੜੇ ਕਰਕੇ ਨੂੰ ਦੇਖ ਸਕਦੇ ਹੋ ਤੇ ਅੱਜ ਦਾ ਸਵਾਲ ਏ ਵੀ ਆ ਜਿਹੜੀ ਫੋਟੋ ਨਾਲ ਦਿਸਣ ਲਈ ਏ ਆਪਣੇ ਘਰਾਂ ਚ ਇਹ ਚ ਵੀ ਰੋਟੀਆਂ ਰੱਖਦੇ ਹੁੰਦੇ ਸੀ ਕਿ ਜਦੋਂ ਤੰਦੂਰ ਵਗੈਰਾ ਤੋਂ ਲਾਉਣਾ ਤੇ ਇਹਨੂੰ ਕੀ ਕਹਿੰਦੇ ਨੇ ਆਪ ਦੀ ਆਪਣੀ ਭਾਸ਼ਾ 'ਚ ਦੱਸਿਆ ਕਰੋ ਆਪਦੀ ਨਾਲ ਬੋਲੀ ਵੀ ਦੱਸਦਿਆ ਕਰੋ ਪਿਆਸ ਬੋਲੀ 'ਚ ਕਹਿੰਦੇ ਨੇ ਏਰੀਆ ਵੀ ਦੱਸਦਿਆ ਕਰੋ ਤੇ ਜਿਹਦਾ ਸਭ ਤੋਂ ਪਹਿਲਾ ਸਹੀ ਕਮੈਂਟ ਆਊਗਾ ਨਾ ਉਹ ਆਪਦੇ ਬੋਲੀ ਤੇ ਪਤੇ ਸਮੇਤ ਇੱਕ ਮਿੰਟ ਦੇ ਆ ਜੇ ਫਿਰ ਮੈਂ ਅਗਲੀ ਵੀਡੀਓ ਚ ਕੋਸ਼ਿਸ਼ ਕਰੂੰਗਾ ਉਹਦਾ ਨਾਮ ਲੈਣ ਦੀ ਦੱਸਣ ਦੀ ਵੀ ਕਿੰਨੇ ਕਿਸ ਬੰਦੇ ਨੇ ਇਹਦਾ ਸਹੀ ਜਵਾਬ ਦਿੱਤਾ ਹੈ ਤੇ ਸਵਾਲ ਇੱਕ ਵਾਰ ਫਿਰ ਸੁਣ ਲਓ ਜਿਹੜੀ ਨਾਲ ਫੋਟੋ ਦਿਸਣ ਢਈ ਹੈ ਇਹਨੂੰ ਕੀ ਕਹਿੰਦੇ ਆ